ਪਰ ਜੇ ਰੱਬ ਹੈਗਾ ਹੈ ਤਾਂ ਫਿਰ ਉਹਨੇ ਇੰਨੀ ਕਾਲਖ ਕਿਉਂ ਹੈ ਫਿਰ ਆਲੇ ਦੁਆਲੇ?
ਨਹੀਂ, ਉਹਦੇ 'ਚ ਮੈਨੂੰ ਲੱਗਦਾ ਇਦਾਂ ਵਾ ਵੀ ਰੱਬ ਨੇ ਨਹੀਂ ਕਾਲਖ ਪੈਦਾ ਕੀਤੀ, ਰੱਬ ਨੇ ਤਾਂ ਚੰਗਾ ਚੰਗਾ ਹੀ ਪੈਦਾ ਕੀਤਾ। ਕਾਲਖ ਤਾਂ ਉਦੋਂ ਬਣ ਜਾਂਦੀ ਹੈ ਜਦੋਂ ਆਪਣੇ ਆਪਣੇ ਥਾਵਾਂ ਤੋਂ ਹਟ ਕੇ ਬੰਦੇ ਕੰਮ ਕਰਦੇ ਆ। ਸੌਖੀ ਜਿਹੀ ਐਗਜ਼ਾਮਪਲ ਦਿੰਦਾ ਤੁਹਾਨੂੰ ਮੈਂ। ਮੰਨ ਲਓ ਵੀ ਕੋਈ ਬੰਦਾ, ਉਹਦੀ ਡਿਊਟੀ ਲੱਗੀ ਹੈ ਵੀ ਉਹਨੇ ਲੋਕਾਂ ਦੀ ਮਦਦ ਕਰਨੀ ਹੈ, ਉਹਦਾ ਕੰਮ ਸਿਰਫ ਇੰਨਾ ਹੈ। ਪਰ ਹੁਣ ਡਿਊਟੀ ਲੱਗ ਗਈ ਮਦਦ ਕਰਨ ਦੀ ਤੇ ਮੈਂ ਲੋਕਾਂ ਨਾਲ ਧੋਖੇ ਕਰਨ ਲੱਗ ਪਿਆ। ਇਹ ਧੋਖਾ ਕਿੱਥੋਂ ਆਇਆ? ਕੀ ਰੱਬ ਨੇ ਪਾਈ ਸੀ ਇਹ ਗੱਲ? ਨਹੀਂ, ਉਹਦੇ 'ਚ ਮੈਨੂੰ ਚਲਾਕੀ ਮਿਲੀ ਇੱਕ ਵੀ ਮਦਦ ਤਾਂ ਮੈਂ ਕਰ ਹੀ ਰਿਹਾ, ਜੇ 2-400 ਲੈ ਕੇ ਤੇ ਫਿਰ ਮਦਦ ਕਰਦਾ ਤੇ ਚੰਗਾ ਹੋਊਗਾ। ਉਹ ਜਿਹੜੀ ਵਿਚਲੀ ਇੱਕ ਚੀਜ਼ ਅਸੀਂ ਆਪਣੇ ਕੋਲੋਂ ਪਾ ਲਈ ਹੈ ਨਾ, ਉਹਨੂੰ ਅਸੀਂ ਰੱਬ ਦਾ ਨਾਂ ਦੇ ਰਹੇ ਹਾਂ। ਅਸਲ 'ਚ ਰੱਬ ਨੇ ਇਦਾਂ ਨਹੀਂ ਕੀਤਾ। ਜਿਹੜਾ ਗੋਡ, ਅੱਲਾ, ਅਕਾਲ ਪੁਰਖ, ਵਾਹਿਗੁਰੂ, ਜੋ ਵੀ ਨਾਂ ਉਹਦਾ ਰੱਖਣਾ, ਉਹਨੇ ਸਭ ਕੁਝ ਬੜਾ ਚੰਗਾ ਪੈਦਾ ਕੀਤਾ ਹੈ, ਉਹਨੇ ਬੜਾ ਖੂਬਸੂਰਤ ਪੈਦਾ ਕੀਤਾ। ਬੰਦਾ, ਇਨਸਾਨ ਬਹੁਤ ਕਮਾਲ ਦੀ ਚੀਜ਼ ਹੈ ਕਿਉਂਕਿ ਰੱਬ ਦਾ ਰੂਪ ਹੈ। ਪਰ ਇਹ ਸ਼ੈਤਾਨ ਕਦੋਂ ਹੋ ਜਾਂਦਾ? ਜਦੋਂ ਇਹਦਾ ਸਬੰਧ ਅਕਾਲ ਪੁਰਖ ਵਾਹਿਗੁਰੂ ਨਾਲੋਂ ਟੁੱਟ ਜਾਂਦਾ, ਇਹਦਾ ਲਿੰਕ ਦੁਨੀਆ ਨਾਲ ਹੋ ਜਾਂਦਾ ਤੇ ਇਹ ਦੁਨੀਆ ਦੇ ਹਿਸਾਬ ਨਾਲ ਚੱਲਣ ਲੱਗ ਪੈਂਦਾ, ਨਿਰੰਕਾਰ ਦੇ ਹਿਸਾਬ ਨਾਲ ਨਹੀਂ ਚੱਲਦਾ। ਉਦੋਂ ਇਹ ਕਾਲਖ ਇਹਦੇ ਤੇ ਅਸਰ ਪਾਉਂਦੀ ਹੈ।